ਸਿਰਾਂਗੇ ਰੰਗ ਤੇ ਜਾ ਸਿਰਾਂਗੇ ਰੰਗ ਤੇ ਜਾ ਸਿਰਾਂਗੇ ਰੰਗ ਤੇ ਜਾ ਰੰਗ ਤੇ ਜਾ ਮੇਰਾ ਨਾਮ ਸੁਰਿੰਦਰ ਮੋਹਨ ਕੋਲੀ ਹੈ ਮੈਂ ਅਸ਼ੀ ਰਾਜਪਾਲ ਜੀ ਕੋਲੀ ਦਾ ਬੇਟਾ ਹਾਂ 1990 ਦੇ ਵਿੱਚ ਪਿਤਾ ਜੀ ਨੇ 1990 ਦੇ ਵਿੱਚ ਪਿਤਾ ਜੀ ਨੇ ਰਾਮ ਮੰਦਰ ਜਦੋਂ ਸ਼ੁਰੂ ਐਸੀ ਬੰਨਾ ਬੰਨਾ ਨਹੀਂ ਸ਼ੁਰੂ ਹੋਇਆ ਜਦੋਂ ਕਿ ਮਸਜਿਦ ਓੜੀ ਸੀ ਉਦੋਂ ਉਥੇ ਗਏ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਸਾਨੂੰ ਮੋਦੀ ਜੀ ਤੇ ਬਹੁਤ ਗਰਵ ਆ ਕਿ ਉਹਨਾਂ ਨੇ ਰਾਮ ਮੰਦਰ ਬਣਾਇਆ ਅੱਜ ਅਸੀਂ ਅਜੋਧਿਆ ਜਾ ਰਹੇ ਆਂ ਰਾਮ ਮੰਦਰ ਜਾ ਰਹੇ ਆਂ ਸਾਨੂੰ ਬਹੁਤ ਖੁਸ਼ੀ ਆ ਇਹੋ ਜੀ ਖੁਸ਼ੀ ਆ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਕਿ ਨਹੀਂ ਖੁਸ਼ੀ ਆ ਅਸੀਂ ਆਪਣੀ ਸਰਕਾਰ ਦੇ ਉੱਤੇ ਕੇਂਦਰ ਸਰਕਾਰ ਤੋਂ ਸੈਂਟਰ ਸਰਕਾਰ ਤੋਂ ਬਹੁਤ ਖੁਸ਼ ਆ ਕਿ ਉਹ ਸਾਨੂੰ ਲੈ ਜਾ ਰਹੇ ਆ ਔਰ ਸਾਡੇ ਫੁੱਲ ਸੁਖਾਲਤਾ ਸਾਨੂੰ ਹਰ ਚੀਜ਼ ਦੀ ਸੁਖਾਲਤਾ ਖਾਣ ਪੀਣ ਸਭ ਕੁਝ ਟ੍ਰੇਨ ਦੇ ਅੰਦਰ ਹੀ ਆ ਸਾਨੂੰ ਇੰਨੀ ਖੁਸ਼ੀ ਆ ਕਿ ਸਾਡੇ ਬਿਆਨ ਕਰਨਾ ਬਹੁਤ ਮੁਸ਼ਕਲ ਆ ਜੈ ਜੀ ਸ਼੍ਰੀ ਰਾਮ ਰੈਨੂਮ ਲੋਤਰਾ ਜੈ ਦਸ ਜੀ ਅੱਜ ਦਰਸ਼ਨ ਅੱਜ ਅਸੀਂ ਦਰਸ਼ਨ ਵਾਸਤੇ ਜਾ ਰਹੇ ਆ ਅਯੋਧਿਆ ਮੋਦੀ ਭਾਈ ਸਾਹਿਬ ਜਿਹੜੀ ਟ੍ਰੇਨ ਚਲਾਈ ਸਾਨੂੰ ਬਹੁਤ ਅੱਛੀ ਲੱਗ ਰਹੀ ਆ ਆਸੀਂ ਆਪਣੇ ਘਰੂ ਜਾ ਕੇ ਘਾਰ ਹੀ ਵਾਪਸ ਆਣਾ ਗੁਆਰਸ਼ਪਸ ਉਸ ਕਹਿੰਦੇ ਆ ਟ੍ਰੇਨ ਚਲਦੀ ਰਹੇ ਤਾਂ ਕਿ ਸਾਰੇ ਸ਼ਰਧਾਲੂ ਦਰਸ਼ਨ ਕਰਨ ਸਾਨੂੰ ਬਹੁਤ ਅੱਛਾ ਲੱਗ ਰਿਹਾ ਤੇ ਇਹ ਟ੍ਰੇਨ ਹਮੇਸ਼ਾ ਜਲਦੀ ਰਹੇ ਇਹ ਨਹੀਂ ਕਿ ਥੋੜੇ ਟਾਈਮ ਚੱਲੇ ਹਮੇਸ਼ਾ ਚੱਲੇ ਤਾਂ ਕਿ ਸਾਰੇ ਯਾਤਰੀ ਐਦਾ ਮੌਕੇ ਦਾ ਫਾਇਦਾ ਉਠਾ ਸਕਣ ਤੇ ਪ੍ਰਭੂ ਰਾਮ ਦੇ ਖੂਬ ਦਰਸ਼ਨ ਕਰ ਸਕਣ ਅਸਵਾਸਤੇ ਸਾਡੀ ਪ੍ਰਧਾਨ ਜੀ ਮੰਤਰੀ ਨਾਲ ਇਹ ਗੁਜਾਰਿਸ਼ ਹੈ ਕਿ ਉਹ ਟ੍ਰੇਨ ਨੂੰ ਚਲਾਏ ਰੱਖਣ ਜੈ ਸ਼੍ਰੀ ਰਾਮ ਜੈ ਜੀ ਸੰਸਾਰ ਦੇ ਵਿੱਚ ਪ੍ਰਭੂ ਭਗਤਾਂ ਨੂੰ ਈਸ਼ਵਰ ਤੇ ਆਸਥਾ ਰੱਖਣ ਵਾਲੇ ਲੋਕਾਂ ਦੇ ਲਈ ਆਪਣੇ ਧਰਮ ਤੇ ਸੱਭਿਆਚਾਰ ਨੂੰ ਸਮਰਪਿਤ ਤੇ ਪਿਆਰ ਕਰਨ ਵਾਲੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਦਿਨ ਹੈ ਹਜ਼ਾਰਾਂ ਸਾਲਾਂ ਦੀ ਗੁਲਾਮੀ ਸਾਡੀ ਰਹੀ ਸੈਂਕੜਾ ਸਾਲ ਤੋਂ ਲੋਕ ਕਈ ਪੀੜ੍hiyan ਸਾਡੀਆਂ ਚਲੀ ਗਈਆਂ ਸ਼੍ਰੀ ਰਾਮ ਲੱਲਾ ਦੇ ਦਰਸ਼ਨਾਂ ਵਾਸਤੇ ਉਹਨਾਂ ਨੂੰ ਤਰਸਦੇ ਹੋਏ ਚਲੇ ਗਏ ਸੰਸਾਰ ਤੋਂ ਸੋ ਇਹ ਦੁਬਾਰਾ ਸਾਡੀ ਜਿਹੜਾ ਸੱਭਿਆਚਾਰ ਸੀ ਸਾਡੀ ਪ੍ਰਾਤਨ ਸੰਸਕ੍ਰਿਤੀ ਸੀ ਉਹਦੇ ਸਜੀਵ ਹੋਣ ਦਾ ਤੇ ਉਹਦੇ ਪੂਰੇ ਵਿਸ਼ਵ ਗੁਰੂ ਬਣਨ ਵਾਲੀ ਦਿਸ਼ਾ ਵੱਲ ਇੱਕ ਬਹੁਤ ਵੱਡਾ ਕਦਮ ਹੈ ਔਰ ਪ੍ਰਭੂ ਨੇ ਆਪ ਇਹ ਸੇਵਾ ਲਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਕਿਉਂਕਿ ਉਹਨਾਂ ਦੀ ਤਪੱਸਿਆ ਨੂੰ ਪਲ ਲੱਗਾ ਬਿਨਾ ਪ੍ਰਭੂ શ્રી ਰਾਮ ਦੀ ਮਰਜ਼ੀ ਦੇਤੇ ਇਹ ਸੇਵਾ ਕਿਸੇ ਨੂੰ ਮਿਲਨੀ ਨਹੀਂ ਸੀ ਸਾਰੀ ਸੰਗਤਾਂ ਦੀ ਪੁਕਾਰ ਸੁਣੀ ਹੈ ਜਿਹੜੀਆਂ ਬੇਨਤੀਆਂ ਪ੍ਰਾਰਥਨਾਵਾਂ ਕਰ ਕਰ ਹੁੰਦੀਆਂ ਰਹੀਆਂ ਸੈਂਕੜੇ ਸਾਲ ਸਾਡੇ ਬਜ਼ੁਰਗ ਵੀ ਚਲੇ ਗਏ ਬੜਿਆਂ ਨੇ ਸੈਕਰੀਫਾਈਸ ਵੀ ਕੀਤੇ ਕੁਰਬਾਨੀਆਂ ਵੀ ਕੀਤੀਆਂ ਉਹ ਰੰਗ ਲਿਆਈਆਂ ਨੇ ਤੇ ਉਹਨਾਂ ਨੇ ਕਿਰਪਾ ਕਰਕੇ ਜਿੱਦਾਂ ਤ੍ਰੇਤਾ ਯੁੱਗ ਦੇ ਵਿੱਚ ਅਹਲਿਆ ਨੂੰ ਪੱਥਰ ਦੀ ਬਣੀ ਨੂੰ ਉਹਨਾਂ ਨੇ ਸਜੀਵ ਕਰ ਦਿੱਤਾ ਸੀ ਉਦਾਂ ਹੀ ਭਗਤਾਂ ਦੀ ਪੁਕਾਰ ਸੁਣ ਕੇ ਜਿਹੜੇ ਬੁੱਤ ਬਣ ਚੁੱਕੇ ਲੋਕ ਸੀ ਪੱਥਰ ਦੇ ਹੋ ਚੁੱਕੇ ਸੀ ਇੰਤਜ਼ਾਰ ਕਰ ਕਰਕੇ ਉਹਨਾਂ ਸਾਰੇ ਦੇ ਲਈ ਬੜਾ ਵੱਡਾ ਦੇਣਾ ਔਰ ਤੁਸੀਂ ਦੇਖਿਆ ਸਮੂਹ ਗੁਰਦਾਸਪੁਰ ਵਾਸੀਆਂ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਲੋਕਾਂ ਨੂੰ ਸਾਰੇ ਪੰਜਾਬ ਦੇ ਵਿੱਚ ਵੀ ਬੜੀ ਖੁਸ਼ੀ ਹੈ ਔਰ ਬੜੀ ਭਾਰੀ ਸੰਖਿਆ ਦੇ ਵਿੱਚ ਲੋਕ ਗਏ ਨੇ ਸਪੈਸ਼ਲ ਟ੍ਰੇਨ ਗਈ ਹੈ ਬੜਾ ਵੱਡਾ ਉਪਰਾਲਾ ਹੈ ਭਾਰਤੀ ਜਨਤਾ ਪਾਰਟੀ ਦਾ ਵੀ ਵਧਾਈ ਦੇ ਪਾਤਰ ਨੇ ਸਾਰੇ ਔਰ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਬਹੁਤ ਸਾਰੇ ਸੰਗਤਾਂ ਜਿਹੜੀਆਂ ਨੇ ਆਪਣੇ ਆਪਣੇ ਤੌਰ ਤੇ ਵੀ ਦਸ਼ਨਾ ਵਾਸਤੇ ਜਾ ਰਹੀਆਂ ਹਨ ਸੋ ਮੈਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਦੁਨੀਆ ਦੇ ਸਭ ਤੋਂ ਵੱਧ ਵਿਜ਼ਿਟ ਕਰਨ ਵਾਲੇ ਧਰਮ ਸਥਾਨਾਂ ਦੇ ਵਿੱਚ ਸ਼੍ਰੀ ਰਾਮ ਮੰਦਿਰ ਅਯੁੱਧਿਆ ਧਾਮ ਜਿੱਥੇ ਬਾਦ ਰੂਪ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਵਿਰਾਜਮਨ ਹੋਏ ਨੇ ਉਹ ਮੈਨੂੰ ਲੱਗਦਾ ਕਿ ਸਭ ਤੋਂ ਪਹਿਲੇ ਜਿਹੜੇ ਸ਼ਰਧਾਲੂ ਉੱਥੇ ਜਾਣੇ ਨੇ ਉਹਨਾਂ ਚੋਂ ਇੱਕ ਹੋਏਗਾ ਬਲਕਿ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਸ਼ਰਧਾਲੂ ਪਹੁੰਚਣੇ ਉੱਥੇ ਨੇ ਇਹ ਸਾਡਾ ਸਾਰਿਆਂ ਦੀ ਪਾਗ ਹੈ ਭਾਰਤ ਮਾਤਾ ਦੀ ਜੈ ਜੈਕਾਰ ਹੋਏ ਸਾਡਾ ਪ੍ਰਾਤਨ ਸੰਨਤਨ ਸੰਸਕ੍ਰਿਤੀ ਦੀ ਪਾਰਥ ਦੇ ਵਿੱਚ ਜਨਮੇ ਹੋਏ ਧਰਮਾਂ ਦੀ ਸਾਰੇ ਸਮਾਜ ਦੀ ਅਸੀਂ ਸਾਰੇ ਇੱਕ ਹੈਗੇ ਆ ਇੱਥੇ ਕੋਈ ਭੇਦ ਨਹੀਂ ਹੈਗਾ ਪ੍ਰਭੂ શ્રી ਰਾਮ ਕੀ ਸਿੱਖਦੇ ਨਹੀਂ ਹੈਗੇ ਸਾਰਿਆਂ ਦੇ ਨੇ ਸੋ ਬਹੁਤ ਬਹੁਤ ਸਾਰਿਆਂ ਨੂੰ ਧੰਨਵਾਦ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੈ શ્રી ਰਾਮ ਜੈ શ્રી ਰਾਮ ਜੈ શ્રી ਰਾਮ ਜੈ ਸ਼੍ਰੀ